ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦੱਸਾਂਗੇ ਕਿ ਬੈਕ ਨੈਕ ਦੀ ਜਿਹੜੀ ਆ ਰੇਬ ਉਹ ਕਿੱਦਾਂ ਲਗਾਉਣੀ ਆ। ਇਦਾਂ ਚੌਰਸ ਕੱਪੜਾ ਲੈ ਕੇ ਉਹਨੂੰ ਅਸੀਂ ਤਿਰਛਾ ਫੋਲਡ ਕਰ ਲਵਾਂਗੇ। ਤਿਰਛਾ ਫੋਲਡ ਕਰਕੇ ਇੱਦਾਂ ਡੇਢ ਇੰਚ ਦੀ ਇੱਕ ਪੱਟੀ ਕੱਟ ਲਾਂਗੇ। ਪੱਟੀ ਕੱਟ ਕੇ ਇਹਦੇ ਬੰਦ ਵੱਲ ਦੇ ਪਾਸੇ ਨੂੰ ਵੀ ਖੋਲ੍ਹ ਲਾਂਗੇ। ਇੱਦਾਂ ਦੋ ਪੱਟੀਆਂ ਬਣਾ ਲਵਾਂਗੇ ਤੇ ਸਿੱਧੇ ਨਾਲ ਸਿੱਧੇ ਨੂੰ ਜੋੜ ਕੇ ਇੱਥੇ ਇੱਕ ਸਿਲਾਈ ਲਗਾ ਲਵਾਂਗੇ। ਪੱਟੀ ਨੂੰ ਜਿਹੜਾ ਜੋੜ ਲਗਾ ਕੇ ਤਾਂ ਪੱਟੀ ਦੀ ਅਸੀਂ ਲੰਬਾਈ ਜਿਹੜੀ ਵਧਾ ਲਵਾਂਗੇ ਤਾਂ ਕਿ ਸਾਡੇ ਗਲੇ ਨੂੰ ਪੂਰੀ ਪੱਟੀ ਲੱਗ ਜਾਵੇ। ਇੱਦਾਂ ਜੋੜ ਲਗਾ ਦੇਵਾਂਗੇ ਤਾਂ ਫਿਰ ਇਹਨੂੰ ਨਾ ਜਿਹੜਾ ਡਬਲ ਫੋਲਡ ਇੱਦਾਂ ਕਰਕੇ ਕਰ ਲਾਂਗੇ। ਇੱਦਾਂ ਫੋਲਡ ਕਰਕੇ ਤੇ ਗਲਾ ਲੈ ਕੇ ਗਲੇ ਦੇ ਨਾਲ ਨਾਲ ਇੱਦਾਂ ਰੱਖ ਕੇ ਲਗਾ ਦੇਣੀ ਆ। ਢਿੱਲੇ ਹੱਥਾਂ ਨਾਲ ਪੱਟੀ ਲਗਾਉਣੀ ਆ। ਇੱਦਾਂ ਤੁਸੀਂ ਪੱਟੀ ਲਗਾ ਕੇ ਦੇਖਿਓ, ਕਦੀ ਵੀ ਤੁਹਾਡਾ ਗਲਾ ਜਿਹੜਾ ਝੋਲ ਨਹੀਂ ਮਾਰੂਗਾ ਤੇ ਨਾ ਹੀ ਇੱਦਾਂ ਮੋਢੇ ਵੱਲ ਨੂੰ ਡਿੱਗੂਗਾ। ਇੱਦਾਂ ਰੇਵ ਨਾਲ ਨਾਲ ਰੱਖ ਕੇ ਲਗਾ ਦੇਣੀ ਆ ਤੇ ਫਿਰ ਇਹਨੂੰ ਛੋਟੇ ਛੋਟੇ ਕੱਟ ਕਰਕੇ ਇਹਦੇ ਲਗਾ ਕੇ ਬੈਠਵੀਂ ਸਿਲਾਈ ਲਗਾ ਦੇਣੀ ਆ ਤੇ ਅੰਦਰ ਨੂੰ ਕੱਪੜਾ ਫੋਲਡ ਕਰਕੇ ਇੱਥੇ ਅਸੀਂ ਤਰਪਾਈ ਕਰ ਦੇਣੀ ਆ। ਵੀਡੀਓ ਦੇਖਣ ਲਈ ਧੰਨਵਾਦ।